ਤੁਹਾਨੂੰ ਆਪਾਂ 12-13 ਨਗ ਦਿਖਾਉਣੇ ਆ, ਖੀਰੀਆਂ ਵੱਛੀਆਂ। ਤੇ ਆਪਣੇ ਤੋਂ ਵੀ ਇਕੱਠੀਆਂ ਖਰੀਦੂਗਾ ਕੋਈ ਭਰਾ 12 ਦੇ 12 ਨਗ, ਤੇ ਸੱਜਣੋ ਤੁਹਾਨੂੰ 15,000 ਰੁਪਇਆ ਪਰ ਵੱਛੀ ਦੇ ਹਿਸਾਬ ਨਾਲ ਵੱਛੀਆਂ। ਹਾਂਜੀ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਘੋਲੀਆ, ਜ਼ਿਲ੍ਹਾ ਮੋਗਾ, ਵੀਰ ਕੁਲਵਿੰਦਰ ਦੇ ਫਾਰਮ ਤੇ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ 12-13 ਨਗ ਦਿਖਾਉਣੇ ਆ ਤੇ ਬਾਕੀ ਸਾਰੀ ਗੱਲਬਾਤ ਆਪਾਂ ਕੁਲਵਿੰਦਰ ਦੇ ਨਾਲ ਕਰਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜਿੰਨੇ ਭਰਾ ਆਪਣੇ ਨਾਲ ਜੁੜੇ ਆ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰੀ ਡਿਟੇਲ ਆਪਾਂ ਵੱਛੀਆਂ ਪ੍ਰਤੀ ਲੈਂਦੇ ਆ, ਮੁੱਲ ਜਿਹੜੇ ਆਪਾਂ ਵੀਰ ਤੋਂ ਵੀਡੀਓ ਦੇ ਵਿੱਚ ਕਰਾਵਾਂਗੇ ਤੇ ਪੁੱਛਦੇ ਆ ਵੀ ਕੀ ਡਿਟੇਲ ਰਹੂ ਇਹਨਾਂ ਦੀ, ਕੀ ਮੁੱਲ ਵਾੜੀ ਰਹਿਣਗੇ ਤੇ ਕਿੰਨੇ ਤਕਰੀਬਨ ਨਗ ਆ, ਸਾਰੀ ਗੱਲਬਾਤ ਆਪਾਂ ਕਰਦੇ ਆ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਦੇ ਹਾਂ ਗੱਲਬਾਤ ਆਪਾਂ ਕੁਲਵਿੰਦਰ ਦੇ ਨਾਲ। ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਆਪਾਂ, ਲੈਂਦੇ ਹਾਂ ਸਾਰੀ ਡਿਟੇਲ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਬਾਈ ਕੁਲਵਿੰਦਰ, ਆਪਣਾ ਐਡਰੈਸ ਕਨਫਰਮ ਕਰ ਦੇ ਕਿਰਾਂ।
ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਹੈ। ਲਓ ਵੀ ਸੱਜਣੋ, ਵੀਰ ਨੇ ਐਡਰੈਸ ਕਨਫਰਮ ਕਰਤਾ ਤੇ ਨੰਬਰ ਜਿਹੜਾ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਤੇ ਕੁਲਵਿੰਦਰ, ਫਿਰ ਕਿੰਨੇ ਨਗ ਆ ਵੀਰੇ ਆਪਣੇ ਕੋਲੇ?
ਆਪਣੇ ਕੋਲੇ 12 ਨਗ ਆ ਜੀ।
12 ਨਗ ਹੈ।
ਹਾਂਜੀ।
ਤੇ ਦੰਦੋਂ ਪਹਿਲਾਂ ਹੀ ਦੱਸ ਦਈਏ ਵੀ ਖੀਰੀਆਂ ਹੋਣਗੀਆਂ?
ਖੀਰੀਆਂ, ਹਾਂਜੀ, ਦੰਦੋਂ ਖੀਰੀਆਂ, ਚਾਰ ਚਾਰ ਹੀ ਥਣ ਹੋਣਗੇ।
ਚਾਰ ਚਾਰ ਹੀ ਥਣ ਹੋਣਗੇ, ਹੈ ਨਾ?
ਫੁੱਲ ਬਰੀਡ ਵਾਲੀਆਂ ਵੱਛੀਆਂ।
ਠੀਕ ਆ, ਹਾਂ, ਫੁੱਲ ਬਰੀਡ ਵਾਲੀਆਂ ਵੱਛੀਆਂ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸਾਰੀਆਂ ਵੱਛੀਆਂ ਦੀ ਆਪਾਂ ਕੱਲੀ ਕੱਲੀ ਦੀ ਡਿਟੇਲ ਲੈਣੇ ਆ। ਤੇ ਫਿਰ ਕਿੱਧਰੋਂ ਕਰਕੇ ਸ਼ੁਰੂ ਵੀਰੇ?
ਪਹਿਲੇ ਨੰਬਰ ਤੋਂ ਕਰ।
ਲਿਆ, ਕੱਢ ਲਿਆ ਬਾਹਰ ਕਰਾਂ ਦੀ। ਪਹਿਲੇ ਨੰਬਰ ਵਾਲੀ ਵੱਛੀ ਬਹੁਤ ਸੋਹਣੇ ਕੱਦ ਕਾਠ ਦੀ। ਤੇ ਕੁਲਵਿੰਦਰ, ਕੀ ਡਿਟੇਲ ਰਹੂ ਇਹਦੀ?
ਇਹ ਬਾਈ 13 ਮਹੀਨੇ ਉਮਰ ਆ।
13 ਮਹੀਨੇ ਵੱਛੀ ਦੀ ਉਮਰ ਆ ਗਈ।
ਹਾਂਜੀ, ਖੀਰੀ ਆ ਦੰਦੋਂ।
ਤੇ ਦੰਦੋਂ ਆ ਗਈ ਇਹ ਖੀਰੀ ਹੈ।
ਬਹੁਤ ਆ ਵੱਛੀ।
ਲਓ ਵੀ ਸੱਜਣੋ, ਵੱਛੀ ਦੀ ਲੈਂਥ ਲੂੰਥ ਕਰੋ ਚੈੱਕ। ਤੇ ਕੁਲਵਿੰਦਰ, ਇਹਦੇ ਕੋਈ ਸੀਮਨ ਦੀ ਡਿਟੇਲ ਹੈ ਵੀਰੇ?
ਸੀਮਨ ਦੀ ਡਿਟੇਲ ਬਾਈ ਹੈਗੀ ਆਪਣੇ ਕੋਲ ਵੱਛੀਆਂ ਜਿਹੜੀਆਂ ਦਾ ਪਤਾ ਆਪਾਂ ਫੋਨ ਤੇ ਦੱਸ।
ਠੀਕ ਹੈ, ਵੀ ਜਿਹੜਾ ਭਰਾ ਖਰੀਦੂਗਾ ਜਿਹੜੀ, ਤੇ ਉਹਦੇ ਬਾਰੇ ਬਾਈ ਕਹਿੰਦਾ ਵੀ ਆਪਾਂ WhatsApp ਤੇ ਕਰ ਦਾਂਗੇ।
ਆਹ ਲਓ, ਦੰਦ ਵੀ ਦਿਖਾ।
ਠੀਕ ਹੈ, ਹਾਂ, ਕਰਾ ਦਿਓ ਚੈੱਕ। ਲਓ ਵੀ ਬਾਈ ਕਹਿੰਦਾ ਆਪਣੇ ਦੰਦ ਵੀ ਚੈੱਕ ਕਰਾ ਦਈਏ।
ਬਿਲਕੁਲ ਕੱਚੀ।
ਠੀਕ ਆ ਬਾਈ, ਜਮਾਂ ਬਿਰਲ ਵੀ ਨਹੀਂ ਬਾਈ ਵੱਛੀ ਨੇ ਦੰਦਾਂ 'ਚ। ਤੇ ਮੇਨ ਗੱਲ ਇਹ ਆ ਵੀ ਇਹਦੀ ਕੋਈ ਐ ਨਹੀਂ, ਕੋਈ ਸੰਭਾਈ ਵਾਲਾ ਕੰਮ ਨਹੀਂ। ਹੁਣ ਤਾਂ ਜਿਹੜਾ ਵੀਰ ਲੈ ਕੇ ਜਾਊਗਾ, ਸੀਮਨ ਦੇ ਬਿਲਕੁਲ ਕਾਬਲ ਆ।
ਜਾਂਦੀ ਟੀਕਾ।
ਜਾਂਦੀ ਵੱਛੀ ਨੇ ਟੀਕਾ ਲੈਣਾ ਨਾ। ਤੇ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ, ਐਨ ਹਿਰਨ ਵਰਗੀ ਆ। ਮੈਂ ਕਿਹਾ ਲੰਮੀ ਧੌਣ ਤੇ ਵੇਲ ਵੂਲ ਕਿਆ ਬਾਤਾਂ ਹੀ ਆ।
ਝੋਲੀ ਬੜੀ।
ਤੇ ਥਣ ਝੋਲੀ ਆਪਾਂ ਮਾੜੀ ਜਿਹੀ ਕਰਾ ਦਈਏ ਚੈੱਕ।
ਗੁਲਾਬੀ ਥਣ।
ਹਾਂ, ਗੁਲਾਬੀ ਥਣ ਆ ਗਿਆ ਬਾਈ ਕਹਿੰਦਾ, ਤੇ ਕੱਲਾ ਕੱਲਾ ਥਣ ਆ ਪੂਰੀ ਬਿੱਥੀ ਤੇ। ਲਓ ਵੀ ਸੱਜਣੋ, ਝੋਲੀ ਤਾਂ ਨਾ ਥੱਲਿਓਂ ਕਰਮ ਵਾਲੀ ਗੱਭਣ ਵਾਲੀ ਆ, ਕੱਲਾ ਕੱਲਾ ਥਣ ਆ ਗਿਆ ਤੇ ਗੁਲਾਬੀ ਥਣ ਆ ਗਿਆ। ਬਹੁਤ ਸੋਹਣੇ ਕੱਦ ਕਾਠ ਦੀ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੱਛੀ ਵਿਖਾਈ ਹੈ ਨਾ, ਮੈਂ ਕਿਹਾ ਵੀ ਪੂਰੀ ਚੰਗੀ ਬਰੀਡ ਵਾਲੀ ਵੱਛੀ ਹੈ। ਤੇ ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ 12 ਵੱਛੀਆਂ, 12 ਦੀਆਂ 12 ਹੀ ਪੂਰੀਆਂ ਟੌਪ ਦੀਆਂ। ਇਹ ਪਹਿਲੇ ਨੰਬਰ ਵਾਲੀ ਵੱਛੀ ਆ, ਬਹੁਤ ਸੋਹਣੇ ਕੱਦ ਕਾਠ ਦੀ। ਤੇ ਕੁਲਵਿੰਦਰ, ਇਹਨਾਂ ਦੇ ਰੇਟ ਫਿਰ ਕੀ ਰਹਿਣਗੇ ਬਾਈ, ਕਿ ਇਕੱਠੀਆਂ ਦੇ ਕਰਨਾ?
ਰੇਟ ਬਾਈ ਜੀ ਉਹ ਆ, ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲੈਂਦਾ ਤਾਂ 15,000 ਰੁਪਇਆ ਪਰ ਵੱਛੀ ਦਾ।
ਠੀਕ ਹੈ। ਠੀਕ ਹੈ।
ਠੀਕ ਆ ਜੀ।
ਠੀਕ ਹੈ ਜੀ।
ਤੇ ਜੇ ਕੋਈ ਵਿੱਚੋਂ ਲੈਂਦਾ ਹੈਗਾ,
ਕੱਲੀ ਕੱਲੀ ਲਊਗਾ ਫਿਰ ਉਹੋ ਜਿਹਾ।
ਫੋਨ ਤੇ ਕਰ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਰੇਟ ਬਾਈ ਨੇ ਪਹਿਲੇ ਹੀ ਦੱਸਤਾ ਵੀ 15,000 ਰੁਪਿਆ ਪਰ ਵੱਛੀ, ਕੋਈ ਨਹੀਂ ਦਿੰਦਾ ਇਹ ਭਾਅ, ਕੋਈ ਨਹੀਂ ਦਿੰਦਾ, ਕਿਉਂਕਿ ਸਾਰੇ ਵੀਰ ਵੀਡੀਓ ਵੇਂਹਦੇ ਆ। ਬਿਲਕੁਲ ਸੀਮਨ ਲੈਣ ਦੇ ਕਾਬਲ, ਕੋਈ ਮਹੀਨੇ ਨੂੰ, ਕੋਈ 2 ਮਹੀਨਿਆਂ ਨੂੰ ਵੱਛੀਆਂ ਨੇ ਸੀਮਨ ਲੈ ਲੈਣਾ। ਤੇ ਪਰ ਵੱਛੀ 15,000 ਰੁਪਏ ਦੇ ਹਿਸਾਬ ਨਾਲ ਬਾਈ ਕਹਿੰਦਾ ਦੇ ਦਾਂਗੇ ਜੇ ਕੋਈ ਇਕੱਠੀਆਂ ਖਰੀਦੂਗਾ।
ਸਾਰੇ ਨਗੀਨੇ ਪੀਸ ਹੀ ਆ।
ਹਾਂ, ਤੇ ਜਿਹੜੀ ਹੁਣ 2 ਨੰਬਰ ਤੇ ਬਾਈ ਲਿਆਂਦੀ ਹੈ ਨੁਗਰੀ ਵਛੇਰੀ ਵਰਗੀ।
ਸਾਰੇ ਵੱਧ ਚੜ੍ਹਦੇ ਤੇ ਚੜ੍ਹਦੇ ਹੀ।
ਹਾਂ, ਲਓ ਵੀ ਸੱਜਣੋ, ਕਰੋ ਚੈੱਕ, 2 ਨੰਬਰ ਵਾਲੀ ਵੱਛੀ ਨਾ ਨੁਗਰੀ ਵਛੇਰੀ ਵਰਗੀ ਐਨ ਚਿੱਟੀ ਪਈ ਆ। ਤੇ ਕੁਲਵਿੰਦਰ, ਕਿੰਨੀ ਉਮਰ ਹੈ ਵੀਰੇ ਇਹਦੀ?
ਇਹ ਵੀ ਬਾਈ 13 ਮਹੀਨੇ, ਜੰਦ ਵੀ ਟੀਕਾ ਲੈਂਦੀ ਵੱਛੀ।
ਠੀਕ ਹੈ, ਦੰਦੋਂ ਇਹ ਵੀ ਖੀਰੀ ਹੈ, ਹੈਨਾ? ਲਓ ਵੀ ਸੱਜਣੋ, ਥਣ ਝੋਲੀ ਕਰੋ ਚੈੱਕ, ਥੱਲੇ ਝੋਲੀ ਝਾਲੀ ਤਾਂ ਨਾ ਮੈਂ ਆਖਿਆ ਸਾਰੀਆਂ ਵੱਛੀਆਂ ਥਣ ਝੋਲੀ ਦੀਆਂ ਇੱਕ ਨੰਬਰ ਹੋਣਗੀਆਂ। ਤੇ ਥੋੜਾ ਖੁੱਲੇ ਫਿਰਦੇ ਪਸ਼ੂ ਆਏ ਕਰਕੇ ਥੋੜਾ ਕਰਦੇ ਆ ਭੱਜ ਦੌੜ। ਬਹੁਤ ਸੋਹਣੀ ਵੱਛੀ ਆ ਗਈ ਤੇ ਬਿਊਟੀ ਕਰੋ ਚੈੱਕ, ਇੱਕ ਮਿੰਟ ਇੱਧਰ ਨੂੰ ਕਰੀ ਕਰਾਂ ਦੀ, ਫੇਸ ਕੁਆਲਿਟੀ ਦੇਖੋ ਜੀ। ਮੈਂ ਕਿਹਾ ਵੀ ਐਨ ਜਿਵੇਂ ਰੀਝਾਂ ਲਾ ਕੇ ਬਣਾਈ ਆ।
ਇਧਰੋਂ ਕਾਲੇ ਉਨੇ ਹੀ। ਬਰਾਬਰ ਬਰਾਬਰ ਹੀ ਆ ਬਿਊਟੀ।
ਬਹੁਤ ਸੋਹਣਾ ਰੰਗ ਪ੍ਰਿੰਟ ਆ ਗਿਆ। ਬਾਕੀ ਵਾਈਟ ਕਲਰ ਤਾਂ ਅੱਜ ਕੱਲ ਟ੍ਰੈਂਡ ਦੇ ਵਿੱਚ ਹੀ ਹੈ, ਹਨਾ? ਤੇ ਲੈ ਚੱਲ ਵੀਰੇ, ਬਹੁਤ ਸੋਹਣੀ ਵੱਛੀ ਆ, ਲੰਮੀ ਵੇਲ ਦੀ।
ਚਮੜੀ ਆ ਜੀ, ਚਮੜੀ ਗੁਲਾਬੀ ਆ।
ਹਾਂ, ਗੁਲਾਬੀ ਚਮੜੀ ਆ ਤੇ ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨੀ ਗੀ। ਬਹੁਤ ਸੋਹਣੀ ਲੈਂਥ ਲੂੰਥ ਨਾ ਪੂਰੀ ਫੁੱਲ ਹੈ। ਇਹ ਵੀ ਸੀਮਨ ਲੈਣ ਦੇ ਬਿਲਕੁਲ ਕਾਬਲ ਹੈ। 13 ਮਹੀਨੇ ਵੱਛੀ ਦੀ ਉਮਰ ਹੈਗੀ ਤੇ ਦੰਦੋਂ ਆ ਗਈ ਖੀਰੀ। ਇਹ ਸੀਗੀ 2 ਨੰਬਰ ਤੇ ਵੱਛੀ। ਤੇ ਇਦੋਂ ਅੱਗੇ ਆ ਗਈ 3 ਨੰਬਰ ਤੇ ਬਲੈਕ ਕਲਰ ਦੇ ਵਿੱਚ।
ਬਲੈਕ ਆ ਜੀ।
ਹਾਂ, ਜੈਡ ਬਲੈਕ ਆ ਗਈ ਜਮਾ, ਹੈ ਨਾ?
ਹਾਂਜੀ।
ਤੇ ਬਹੁਤ ਸੋਹਣੀ ਚੰਗੀ ਸੰਭੀ ਵੀ ਵੱਛੀ ਆ। ਕੁਲਵਿੰਦਰ, ਇਹ ਵੀ ਖੀਰੀ ਹੈ ਵੀਰੇ?
ਹਾਂਜੀ ਹਾਂਜੀ, ਖੀਰੀ ਆ, ਚੈੱਕ ਕਰਾ ਦਿਓ।
ਦੰਦੋਂ ਖੀਰੀ ਹੈਗੀ।
ਖੀਰੀ ਕਹਿੰਦਾ ਖੀਰ ਕੋਈ ਹੋਊਗੀ ਬਾਈ।
ਠੀਕ ਆ।
ਲੋ।
ਹਾਂ, ਨਹੀਂ, ਸਾਫ ਸੁਥਰਾ ਕੰਮ ਆ ਵੀਰ ਦਾ। ਬਾਈ ਕਹਿੰਦਾ ਵੀ ਦੱਸ ਕੇ ਦਵਾਂਗੇ ਜਿਹੜੀ ਚੀਜ਼ ਹੋਈ। ਪਰ ਵੱਛੀ ਦੀ ਬਿਊਟੀ ਦੇਖੋ, ਇਹਦੀ ਵੀ ਕਰੋ ਚੈੱਕ। ਕੱਲਾ ਕਲਰ ਹੀ ਬਲੈਕ ਆ ਗਿਆ ਤੇ ਵੱਛੀ ਦੇ ਜਿਹੜੇ ਅੰਗ ਢੰਗ ਬਹੁਤ ਸੋਹਣੀ ਚੰਗੀ, ਹਾਂ, ਪਰ ਚੰਗੀ ਸੰਭੀ ਵੀ ਆ ਪੂਰੀ ਐਨ ਪਈ ਆ। ਮੈਂ ਕਿਹਾ ਵੀ ਗੋਲ ਮਟੋਲ ਪਈ ਆ, ਆੜ੍ਹਤੀਆਂ ਦੇ ਸਿਰਹਾਣੇ ਵਰਗੀ। ਤੇ ਚਾਰ ਹੀ ਥਣ ਤੇ ਝੋਲੀ ਝਾਲੀ ਤਾਂ ਥੱਲੇ ਗੱਭਣਾਂ ਵਾਲੀ ਆ।
ਵੱਛੀ ਹੁਣ ਕੱਲੀ 25,000 ਦੀ ਹੈ ਜੀ, ਵੇਚਣੀ ਹੋਵੇ।
ਸਹੀ ਗੱਲ ਹੈ।
ਵੇਚਣੀ ਹੋਵੇ, ਆਪਾਂ ਦੜੇ ਦਾ ਹਿਸਾਬ ਜਿਹਾ ਰੱਖਿਆ।
ਹਾਂ, ਸਹੀ ਗੱਲ ਹੈ।
ਜੈਨੂਅਨ ਜਿਹਾ ਰੇਟ ਆ।
ਹਾਂ, ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਕੱਲੀ ਵੱਛੀ ਵੇਚ ਗਏ ਤੇ 25,000 ਰੁਪਿਆ ਜਿਹੜਾ ਜੈਨੂਅਨ ਜਿਹਾ ਰੇਟ ਆ, ਵਿਕ ਸਕਦੀ ਆ। ਪਰ ਬਾਈ ਕਹਿੰਦਾ ਵੀ ਜੇ ਕੋਈ ਸਾਰੇ ਨਗ ਲੈਂਦਾ, ਠੀਕ ਆ, ਜੇ ਕੋਈ ਸਾਰੀਆਂ ਲੈਂਦਾ ਤੇ ਪਰ ਵੱਛੀ 15,000 ਰੁਪਏ ਦੇ ਹਿਸਾਬ ਨਾਲ ਮਿਲ ਜੂ, ਹਨਾ?
ਖਰੀਦੂਗਾ ਕੱਲੀ 25,000।
ਹੁਣ ਵਿੱਚ ਵਿੱਚ ਤਾਂ ਵੱਛੀਆਂ ਇਹੋ ਜਿਹੀਆਂ ਵੀ ਜਿਹੜੀਆਂ ਮੰਨ ਕੇ ਚੱਲੋ ਵੀ 30 30, 32 32 ਹਜ਼ਾਰ ਨੂੰ ਵਿਕਣ ਵਾਲੀਆਂ। ਹਾਂ, ਪਰ ਬਾਈ ਕਹਿੰਦਾ ਵੀ ਆਪਾਂ 15,000 ਰੁਪਏ ਦੇ ਹਿਸਾਬ ਨਾਲ ਦੇ ਦਾਂਗੇ ਜੇ ਕੋਈ ਸਾਰੀਆਂ ਖਰੀਦੂਗਾ। ਲੈ ਚੱਲ ਵੀਰੇ, ਇਹ ਆ ਗਈ 3 ਨੰਬਰ ਤੇ ਵੱਛੀ, ਬਹੁਤ ਸੋਹਣੀ ਹੈ, ਚੰਗੇ ਵਜਨ ਵਾਲੀ ਵੱਛੀ ਹੈ। ਇਹ ਵੀ ਸੀਮਨ ਲੈਣ ਦੇ ਕਾਬਲ ਹੈ ਬਿਲਕੁਲ।
ਕੋਈ ਐ ਨਹੀਂ ਕੋਈ ਤੁਹਾਡੀ ਬਾਹਲੀ ਕੋਈ 4-5 ਮਹੀਨੇ, 6 ਮਹੀਨੇ ਸਾਂਭਣੀਆਂ ਪੈਣਗੀਆਂ, 2-2 ਮਹੀਨੇ ਤੱਕ ਵੱਛੀਆਂ ਨੇ ਸੀਮਨ ਲੈ ਲੈਣੇ ਆ।
ਵੱਛੀਆਂ ਫੁੱਲ ਗਰੋਥ ਦੇ ਵਿੱਚ ਆ ਜੀ।
ਹਾਂ, ਇਹ ਆ ਗਈ 4 ਨੰਬਰ ਤੇ, ਹਨਾ? ਇਹ ਕਿੰਨੀ ਉਮਰ ਆ ਗਈ ਵੀਰੇ?
ਇਹ ਬਾਈ 10 ਮਹੀਨੇ ਦੀ।
ਇਹਦਾ ਵੀ ਰੰਗ ਪ੍ਰਿੰਟ ਬਹੁਤ ਸੋਹਣਾ ਆ ਗਿਆ। ਇਹ ਆ ਗਈ ਹਾਂ, ਚੌਥੇ ਨੰਬਰ ਤੇ ਆ ਗਈ ਹੈ ਨਾ ਇਹ।
ਚੌੜੀ ਚੂੜੀ ਬਹੁਤ ਆ ਵੱਛੀ।
ਬਹੁਤ ਸੋਹਣੀ ਵੱਛੀ, ਚੰਗੀ ਨਿੱਗਰ ਹੈ ਵੀ ਪੂਰੀ, ਮੈਂ ਕਿਹਾ ਵਜਨ ਵਾਲੀ ਆ ਤੇ ਰੰਗ ਪ੍ਰਿੰਟ ਵੀ ਸੋਹਣਾ ਆ ਗਿਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਹੈ ਤੇ ਥਣ ਝੋਲੀ ਕਰਾ ਦਈਏ ਚੈੱਕ। ਤੇ ਚਾਰ ਹੀ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਿਆ, ਗੁਲਾਬੀ ਥਣ ਆ ਗਿਆ ਹਨਾ। ਲੈ ਚੱਲ ਵੀਰੇ। ਹਾਂ, ਬਹੁਤ ਸੋਹਣੀ ਵੱਛੀ ਆ।
ਉੱਪਰੋਂ ਦੇਖੋ, ਉੱਪਰੋਂ ਬਹੁਤ।
ਹਾਂ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਐ ਪਈ ਆ ਵੀ ਪੂਰੀ ਚੰਗੀ ਨਿੱਗਰ ਹੈ ਨਾ, ਚੰਗੀ ਵਜਨ ਵਾਲੀ ਆ।
ਚੰਗੇ ਦੁੱਧ ਤੇ ਪਲੀ ਹੋਈ।
ਹਾਂ, ਬਾਕੀ ਪ੍ਰਿੰਟ ਬਹੁਤ ਸੋਹਣਾ ਆ ਗਿਆ ਤੇ ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨੀ ਗੀ। ਲੈ ਚੱਲ ਵੀਰੇ। ਤੇ ਇਹ ਵੀ ਤੁਹਾਨੂੰ 15,000 ਰੁਪਏ ਦੇ ਹਿਸਾਬ ਨਾਲ ਸੱਜਣੋ ਮਿਲ ਜੂਗੀ, ਜੇ ਕੋਈ ਸਾਰੇ ਨਗ ਖਰੀਦੂਗਾ। ਬਹੁਤ ਸੋਹਣੀਆਂ ਵੱਛੀਆਂ। ਇਹ ਸੀਗੀ ਵੱਛੀ 4 ਨੰਬਰ ਤੇ। ਇਦੂੰ ਅੱਗੇ ਆ ਗਈ 5 ਨੰਬਰ ਤੇ। ਲਿਆ ਵੀਰੇ ਕੁਲਵਿੰਦਰ, ਇਹ ਵੀ ਵੱਛੀ ਬਹੁਤ ਸੋਹਣੀ ਹੈ। ਤੇ ਇਹ 5 ਨੰਬਰ ਤੇ ਕਿੰਨੀ ਉਮਰ ਆ ਗਈ ਇਹਦੀ ਵੀਰੇ?
ਇਹ ਵੀ 10 ਮਹੀਨੇ ਜੀ।
10 ਮਹੀਨੇ ਦੀ ਉਮਰ ਆ ਗਈ ਹੈ ਨਾ। ਲੈਂਥ ਕਰੋ ਚੈੱਕ, ਲੰਮੀ ਲੰਜੀ ਬਹੁਤ ਸੋਹਣੀ ਤੇ ਲੈਗ ਸਕੋਰ ਕਰੋ ਚੈੱਕ ਜੀ, ਬਿਲਕੁਲ ਐ ਸਿੱਧੀ ਸਟ੍ਰੇਟ ਲੱਤ ਆ ਤੇ ਉੱਪਰੋਂ ਵੀ ਬਿਲਕੁਲ ਪੱਧਰ ਸਮੱਧਰ ਆ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ ਤੇ ਸੋਹਣਾ ਇਹਦਾ ਵੀ ਵਜਨ ਵਜੂਦ ਆ ਤੇ ਕੱਦ ਕਾਠ ਵਾਲੀ ਆ। ਖੜਨੀ ਖੁੜਨੀ ਕਰੋ ਚੈੱਕ, ਵੱਛੀ 'ਚ ਬਰੀਕੀਆਂ ਬਹੁਤ ਆ, ਹੈ ਨਾ ਬਾਈ?
ਹਾਂਜੀ ਹਾਂਜੀ।
ਹਾਂ, ਲਓ ਵੀ ਸੱਜਣੋ, ਕੁਆਲਿਟੀ ਵਾਲੀ ਜਾਨਵਰ ਆ ਤੇ ਚਾਰ ਹੀ ਥਣ ਆ ਗਏ, ਵਾਧੂ ਫੋੜ ਛਾਂਗ ਹੈ ਨਹੀਂ ਤੇ ਝੋਲੀ ਝਾਲੀ ਤਾਂ ਥੱਲੇ ਓਕੇ ਦੀ ਰਿਪੋਰਟ ਆ।
ਕੁਆਲਿਟੀ ਵਾਲੇ। ਝੋਲੀ ਬਹੁਤ ਚੰਗੀ ਕੈਮਰੇ ਤੋਂ।
ਹਾਂ, ਲੈ ਚੱਲ ਬਾਈ, ਬਹੁਤ ਸੋਹਣੀ ਵੱਛੀ ਆ ਗਈ 5 ਨੰਬਰ ਤੇ। ਇਹ ਨਿੱਕਾ ਕੰਨ ਆ ਗਿਆ ਬਿਲਕੁਲ ਤੇ ਬਰੀਕੀਆਂ ਬਰੂਕੀਆਂ ਬਹੁਤ ਆ, ਵੱਛੀ ਬਰੀਡ ਵਾਲੀ ਆ ਤੇ ਗੁਲਾਬੀ ਆ ਗਏ ਥਣ ਇਹਦੇ। ਇਹ ਵੱਛੀ ਸੀਗੀ 5 ਨੰਬਰ ਤੇ। ਲਿਆ ਵੀ ਸੱਜਣਾ, ਇਹ ਆ ਗਈ 6 ਨੰਬਰ ਤੇ ਵੱਛੀ, ਬਹੁਤ ਸੋਹਣੀ ਵੱਛੀ ਇਹ ਵੀ। ਇਹਦੀ ਕਿੰਨੀ ਉਮਰ ਆ ਬਾਈ ਕੁਲਵਿੰਦਰ?
ਇਹ ਵੀ 10 ਮਹੀਨੇ।
10 ਮਹੀਨੇ ਵੱਛੀ ਦੀ ਉਮਰ ਆ ਗਈ ਹੈ। ਬਿਲਕੁਲ ਐ ਛਾਂਟ ਮੰਗਾਈਆਂ ਪਈਆਂ, ਜਿਵੇਂ ਜਿਹੜਾ BCS ਚਾਹੀਦਾ ਮੰਨ ਕੇ ਚੱਲੋ ਪਸ਼ੂ ਨੂੰ, ਵੱਛੀ ਨੂੰ, ਹਾਂ, ਉਸੇ ਤਰ੍ਹਾਂ ਦਾ ਹੈਗਾ। ਤੇ ਹਾਂ, ਥਣ ਵੀ ਪੂਰੀ ਵਿੱਥੀ ਤੇ ਥਣ ਆ ਗਏ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ ਤੇ ਚੰਗੀ ਲੰਮੀ ਲੰਜੀ ਹੈ ਵੀ, ਲੈਂਥ ਲੂੰਥ ਨਾ ਬਹੁਤ ਸੋਹਣੀ ਹੈ ਤੇ ਨਿੱਕਾ ਕੰਨ ਆ ਗਿਆ, ਬੋਦੀ ਵਾਲੀ ਵੱਛੀ ਆ ਗਈ। ਲੈ ਚੱਲ ਵੀਰੇ, ਤੋਰਾ ਤਾਰਾ ਐਨ ਘੋੜੀ ਵਰਗਾ ਤੇ ਨਗ ਬਾਈ ਕੋਲੇ ਜ਼ਿਆਦੇ ਆ, 12-13 ਨਗ ਆ। ਤੇ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬਹੁਤ ਸੋਹਣੀਆਂ ਵੱਛੀਆਂ ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਆਪਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਿਆ ਵੀ ਸੱਜਣਾ, ਇਹਦੀ ਕਿੰਨੀ ਉਮਰ ਆ ਵੀਰੇ?
ਇਹ ਬਾਈ 7 ਮਹੀਨੇ।
7 ਮਹੀਨੇ ਵੱਛੀ ਦੀ ਉਮਰ ਆ ਗਈ ਹੈ।
ਹਾਂ, ਸੋਹਣਾ ਪਿੱਠ ਪੁੜੇ ਦੀ ਬਣਾਵਟ ਨਾ ਚੰਗੀ ਆ। ਤੇ ਮੇਨ ਗੱਲ ਆ ਜਾਂਦੀ ਹੈ ਥਣਾਂ ਦੀ, ਤੇ ਐ ਥਣ ਥੁਣ ਤਾਂ ਪੂਰੇ ਲੰਮੇ ਲੰਮੇ ਬੇਰਾਂ ਵਰਗੇ ਥਣ ਆ।
ਮਦਰ ਮਿਲਕ ਬਹੁਤ ਟੌਪ ਆ ਜੀ ਇਹਨਾਂ ਦੇ ਵੱਛੀਆਂ ਦੇ।
ਸਾਰੀਆਂ ਵੱਛੀਆਂ ਦੀ, ਯਾਨੀ ਕਿ ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਇੱਕ ਜਾਂ ਦੋ ਲੈਂਦਾ, ਤੇ ਜੇ ਕਿਸੇ ਨੇ ਸੀਮਨ ਡਿਟੇਲ ਲੈਣੀ ਹੋਈ, ਮਦਰ ਕਾਰਡ ਲੈਣਾ ਹੋਇਆ।
ਜਿਹੜੀਆਂ ਦਾ ਤਾਂ ਹੈਗਾ ਪਤਾ ਜੀ।
ਠੀਕ ਹੈ।
ਉਹਨਾਂ ਦਾ ਦੇ ਦਿਆਂਗੇ।
ਠੀਕ ਹੈ।
ਹਾਂਜੀ।
ਸਹੀ ਗੱਲ ਆ ਵੀਰ ਦੀ। ਬਾਈ ਕਹਿੰਦਾ ਵੀ ਜਿਹੜੀਆਂ ਦਾ ਪਤਾ ਉਹੀ ਆਪਾਂ ਡਿਟੇਲ ਆਪਾਂ ਦੇਣੀ ਜਿਹੜੀ ਮਾਲਕ ਵੱਲੋਂ ਦਿੱਤੀ ਜਾਂਦੀ ਆ। ਕੋਲੋਂ ਗੱਲ ਬਣਾ ਕੇ ਆਪਾਂ ਕੁਛ ਨਹੀਂ ਕਹਿਣਾ, ਬਾਕੀ ਅਗਲਾ ਆਪਦੀ ਸਮਝ ਨਾਲ ਲਵੇ ਵੀ ਜਿਹੜੀ ਚੀਜ਼ ਆਪਾਂ ਨੂੰ ਸਾਹਮਣੇ। ਹੁਣ ਆਹ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਿੰਨੀ ਉਮਰ ਹੈਗੀ ਇਹਦੀ?
7 ਮਹੀਨੇ।
7 ਮਹੀਨੇ ਵੱਛੀ ਦੀ ਉਮਰ ਆ ਗਈ ਤੇ ਸੋਹਣਾ ਬਾਡੀ weight ਆ।
ਬੋਦੀ ਦੇਖੋ ਜੀ।
ਹਾਂ, ਬਿਲਕੁਲ ਐ ਪਤਲੀ ਬੂਥ ਦੀ ਆ ਗਈ, ਨਿੱਕਾ ਕੰਨ ਆ ਗਿਆ, ਬੋਦੀ ਵਾਲੀ ਵੱਛੀ ਆ। ਲੈ ਚੱਲ ਵੀਰੇ, ਕੱਲਾ ਕੱਲਾ ਥਣ ਆ, ਥਣ ਵੀ ਸੋਹਣੇ ਆ ਇਹਦੇ, ਵੱਡੀਆਂ ਵੱਛੀਆਂ ਵਾਂਗੂ ਆ। ਤੇ ਹੋਰ 3 ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈ ਲੈਣਾ। ਬੰਨ੍ਹ ਦੇ ਬਾਈ। 3 ਕੁ ਮਹੀਨਿਆਂ ਤੱਕ ਵੱਛੀ ਸੀਮਨ ਲੈ ਲੂਗੀ, ਬਹੁਤ ਸੋਹਣੀ ਵੱਛੀ ਆ। ਇਹ ਤੋਂ ਅੱਗੇ ਆ ਗਈ 7 ਨੰਬਰ ਵੱਛੀ, ਲਿਆਓ ਜੀ। ਚੰਗੇ ਨਗ ਆ ਬਾਈ ਕੋਲੇ, ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਪਸੰਦ ਆਉਂਦੀ ਹੈ ਸੱਜਣੋ, ਤੇ ਬਾਈ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਇਹ ਆ ਗਈ ਵੱਛੀ ਵੀਰੇ, ਤੇ ਇਹਦੀ ਕਿੰਨੀ ਉਮਰ ਆ ਗਈ?
ਇਹ ਬਈ ਹੈਗੀ 7 ਮਹੀਨੇ।
7 ਮਹੀਨੇ ਵੱਛੀ ਦੀ ਉਮਰ ਆ ਗਈ। ਤੇ ਦੇਖੋ ਜੀ, ਲੈਂਥ ਲੂੰਥ ਕਰੋ ਚੈੱਕ। ਮੈਂ ਕਿਹਾ ਕਿਆ ਬਾਤ ਆ ਵੱਛੀ ਦੀ, ਖੜਨੀ ਖੁੜਨੀ ਨਾ ਐ ਲੈਗ ਸਕੋਰ ਬਹੁਤ ਸੋਹਣਾ, ਚੰਗੇ ਰੰਗ ਪ੍ਰਿੰਟ ਵਾਲੀ ਵੱਛੀ ਆ ਗਈ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵਹਿੜ। ਲੈ ਚੱਲ ਵੀਰੇ, ਤੋਰਾ ਤਾਰਾ ਇੱਕ ਨੰਬਰ ਘੋੜੀ ਵਰਗਾ। ਤੇ ਬਹੁਤ ਸੋਹਣਾ ਟੌਪ ਦਾ ਬੱਚਾ ਬਰੀਡ ਵਾਲਾ, ਤੇ ਥਣ ਵੀ ਪੂਰੀ ਬਿੱਥੀ ਤੇ ਲੱਗੇ ਵੇ ਆ, ਚਾਰ ਹੀ ਥਣ ਆ, ਵਾਧੂ ਫੋੜ ਸਿੰਗ ਹੈ ਨਹੀਂ। ਤੇ ਸਾਰੀਆਂ ਵੱਛੀਆਂ ਖੀਰੀਆਂ ਵੱਛੀਆਂ ਤੇ ਬਹੁਤ ਸੋਹਣੀਆਂ ਵੱਛੀਆਂ। ਆਪਾਂ ਫੇਰ ਕੈਮਰਾ ਇੱਧਰ ਮਾਰ ਦਿੰਦੇ ਆ, ਬਾਈ ਲਿਆਉਂਦਾ ਖੋਲ ਕੇ। ਬਹੁਤ ਸੋਹਣੇ ਬਾਡੀ weight ਵੀ ਚੰਗੇ ਆ, ਕੋਈ ਐ ਨਹੀਂ ਵੀ ਹੰਭੀਆਂ ਜਿਹੀਆਂ ਮਰੀਆਂ ਜਿਹੀਆਂ।
ਨਹੀਂ, ਉਹ ਕੰਮ
ਤੇ ਚੰਗੇ ਰੰਗ ਪ੍ਰਿੰਟ ਆ ਗਏ ਸੋਹਣੇ। ਤੇ ਹੁਣ ਜਿਹੜੀ ਵੱਛੀ ਆਊਗੀ ਇਦੂੰ ਬਾਅਦ ਅੱਗੇ, ਇਹ ਵੀ ਚਿੱਟੀ ਚਿੱਟੀ ਪਈ ਆ। ਮੈਂ ਕਿਹਾ ਹਾਂ, ਸਹੀ ਗੱਲ ਆ, ਪਿੰਕ ਨੋਜ਼ ਵਾਲੀ ਆ ਗਈ। ਇਹਦੀ ਕਿੰਨੀ ਉਮਰ ਆ ਬਾਈ?
ਇਹ 8 ਮਹੀਨੇ ਆ ਜੀ।
8 ਮਹੀਨੇ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ, ਹੈ ਨਾ?
ਹਾਂਜੀ, ਹਾਂਜੀ।
ਤੇ ਪਿੰਕ ਨੋਜ਼ ਵਾਲੀ ਆ ਗਈ, ਨਿੱਕਾ ਕੰਨ ਆ ਗਿਆ, ਬੋਦੀ ਵਾਲੀ ਵੱਛੀ ਆ, ਬਹੁਤ ਸੋਹਣਾ। ਮੰਨ ਕੇ ਚੱਲੋ ਵੀ ਵੱਛੀ ਦੀ ਉਮਰ ਦੇ ਹਿਸਾਬ ਨਾਲ ਚੰਗਾ ਬੋਡੀ weight ਆ।
ਆਹ ਦਿਖਾ ਦਿਓ।
ਹਾਂ, ਤੇ ਥਣ ਵੀ ਗੁਲਾਬੀ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ ਥਣ। ਲਿਆ ਵੀਰੇ, ਮੋੜ ਦਿਆ ਕਰਾਂ ਦੀ। ਪਿੰਕ ਨੋਜ਼ ਵਾਲੀ ਆ ਗਈ, ਚਿੱਟੇ ਕਲਰ ਦੀ ਆ ਗਈ ਵੱਛੀ, ਚੰਗੇ ਰੰਗ ਪ੍ਰਿੰਟ ਆ ਤੇ ਬਰੀਡ ਵਾਲੀਆਂ ਵੱਛੀਆਂ ਤੇ ਚੰਗੀ ਮੰਨ ਕੇ ਚੱਲੋ ਵੀ ਮਦਰ ਕਾਰਡ ਵੀ ਬਹੁਤ ਸੋਹਣੇ ਹੋਣਗੇ, ਕਿਉਂਕਿ ਬਾਈ ਕਹਿੰਦਾ ਵੀ ਆਪਾਂ ਫਾਰਮ ਚੋਂ ਖਰੀਦੀਆਂ ਇੱਕੋ ਥਾਂ ਇਕੱਠੀਆਂ। ਤੇ ਜੇ ਕੋਈ ਆਪਣੇ ਤੋਂ ਵੀ ਇਕੱਠੀਆਂ ਖਰੀਦੂਗਾ ਕੋਈ ਭਰਾ 12 ਦੇ 12 ਨਗ, ਤੇ ਸੱਜਣੋ ਤੁਹਾਨੂੰ 15,000 ਰੁਪਈਆ ਪਰ ਵੱਛੀ ਦੇ ਹਿਸਾਬ ਨਾਲ ਵੱਛੀਆਂ ਮਿਲ ਜਾਣਗੀਆਂ ਇਹ। ਤੇ ਨਹੀਂ ਵਿੱਚ ਵਿੱਚ ਵੱਛੀਆਂ ਤਾਂ ਪੂਰੀਆਂ ਸੀਮਨ ਲੈਂਦੇ, ਜਿਹੜੀਆਂ ਕਾਬਲ ਆ ਜਾਂਦੀਆਂ ਨੇ ਸੀਮਨ ਲੈ ਲੈਂਦੇ ਆ।
ਚੰਗੀਆਂ ਵੱਛੀਆਂ, ਜੇ ਕਿਸੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਤੁਹਾਡੇ ਕੋਲ ਬਹੁਤ ਵਧੀਆ ਆਪਸ਼ਨ ਆ। ਇਦੂੰ ਅੱਗੇ ਆ ਗਿਆ ਬੱਚਾ, ਪਿੰਕ ਨੋਜ਼ ਵਾਲੀ ਫੇਰ ਆ ਗਈ, ਬੋਦੀ ਵਾਲੀ ਵੱਛੀ ਹੈ।
ਪਿੰਕ ਨੋਜ਼ ਦੇ ਵਿੱਚ।
ਕਿੰਨੀ ਉਮਰ ਹੈ ਕੁਲਵਿੰਦਰ ਇਹਦੀ?
ਇਹ 5 ਮਹੀਨੇ ਦੀ।
5 ਮਹੀਨੇ ਵੱਛੀ ਦੀ ਉਮਰ ਆ ਗਈ। ਦੇਖੋ ਜੀ, ਕਰੋ ਚੈੱਕ।
ਗੁਲਾਬੀ ਥਣ ਆ ਜੀ ਬਹੁਤ ਧਾਰਾ।
ਗੁਲਾਬੀ ਥਣ ਆ ਗਿਆ, ਥਣ ਵੀ ਪੂਰੀ ਵਿੱਥੀ ਤੇ ਆ ਤੇ ਪੂਰੇ ਮੋਟੇ ਮੋਟੇ ਥਣ ਆ।
ਹਾਂਜੀ,
ਲਿਆ ਵੀਰੇ, ਵਾਈਟ ਕਲਰ ਦੇ ਵਿੱਚ ਸੋਹਣੇ ਪ੍ਰਿੰਟ ਆ ਗਿਆ ਤੇ ਚੰਗੇ ਵਜਨ ਵਾਲੀ ਵੱਛੀ, ਕੋਈ ਐ ਨਹੀਂ ਕੋਈ ਹੰਬੀ ਜੀ ਨਹੀਂ। ਤੇ ਲਿਆ ਬਈ, ਇਹਦੋਂ ਅੱਗੇ ਆ ਗਈ, ਲਾਸਟ ਤੇ ਜੋੜੀ ਰਹਿ ਗਈ। ਤੇ ਇਹਦੀ ਕਿੰਨੀ ਉਮਰ ਆ ਵੀਰੇ ਵੱਛੀ ਦੀ, ਬਲੈਕ ਕਲਰ ਦੇ ਵਿੱਚ ਜਿਹੜੀ?
ਇਹ ਬਈ ਹੈਗੀ 6 ਮਹੀਨੇ ਉਮਰ ਹੈ।
6 ਮਹੀਨਿਆਂ ਦੀ। ਤੇ ਜਿਹੜੀ ਆ ਆ ਗਈ ਵਾਈਟ ਕਲਰ ਦੇ ਵਿੱਚ, ਇਹ 5 ਮਹੀਨਿਆਂ ਦੀ ਹੈ ਨਾ।
ਇਹ ਹੈਗੀ 5 ਮਹੀਨੇ ਦੀ। ਹਾਂਜੀ,
ਤੇ ਮੰਨ ਕੇ ਚੱਲ ਵੀ ਜੇ ਹੁਣ ਇਹਦਾ ਸੀਮਨ ਕਹਿਣਾ ਹੋਵੇ, ਕੁਛ ਮਰਜ਼ੀ ਆਪਦੇ ਕੋਲੋਂ ਬਣਾ ਕੇ ਸਨੋਮੈਨ।
ਇਹ ਸੀਮਨ ਆਪਾਂ ਇਹ ਨਾ ਜਮਾਂਦਰੂ ਸਿੰਗ ਹੀ ਨਹੀਂ ਆਏਗੇ।
ਅੱਛਾ, ਬਹੁਤ ਚੰਗੇ ਜਾਣੀ ਕਿ ਸੀਮਨ ਦੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਆ ਜਮਾਂਦਰੂ ਸਿੰਘ ਹੀ ਨਹੀਂ।
ਬਾਕੀ ਰੰਗ ਪ੍ਰਿੰਟ ਵੀ ਬਹੁਤ ਸੋਹਣਾ ਆ ਗਿਆ, ਵਾਈਟ ਕਲਰ ਦੇ ਵਿੱਚ ਆ ਗਿਆ ਬੱਚਾ ਪੂਰਾ ਟੌਪ ਦਾ। ਤੇ ਖੀਰੀਆਂ ਵੱਛੀਆਂ ਆਈਆਂ ਵੀਰੇ। ਤੇ ਇਹਨਾਂ ਦੀ ਡਿਮਾਂਡ ਦਾ ਹੁਣ ਦੁਬਾਰਾ ਫਿਰ ਕਈ ਵਾਰੀ ਭਰਾ ਕੋਈ ਨਵਾਂ ਜੁੜਦਾ।
ਡਿਮਾਂਡ ਬਾਈ ਜੀ ਉਹ ਆ ਜੀ, ਇਕੱਠੀਆਂ ਲਊਗਾ ਕੋਈ ਵੀਰ ਭਰਾ 15,000 ਰੁਪਇਆ ਪਰ ਵੱਛੀ ਦੇ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਜੇ ਕੋਈ ਵਿੱਚੋਂ ਲੈਂਦਾ ਹੈਗਾ, ਕੋਈ ਚੁਣਵੀਆਂ ਲੈਂਦਾ, ਫਿਰ ਉਹੋ ਜਿਹਾ ਰੇਟ ਹੋ ਜਾਊਗਾ।
ਹਾਂ ਠੀਕ ਆ ਵੀ।
ਹਾਂਜੀ,
ਲਓ ਵੀ ਸੱਜਣੋ, ਤੇ ਇਹ ਸੀਗੇ ਬਾਈ ਕੋਲੇ 12 ਨਗ ਖੀਰੀਆਂ ਵੱਛੀਆਂ ਤੇ ਪੂਰੀਆਂ ਜਾਤ ਬਰੀਡ ਵਾਲੀਆਂ।
ਇਹਦੀ ਝੋਲੀ ਦਿਖਾ ਦਿਓ, ਝੋਲੀ ਬਹੁਤ ਚੰਗੀ ਵੱਛੀ ਦੀ।
ਜੇ ਕੋਈ 12 ਦੇ 12 ਨਗ ਖਰੀਦੂਗਾ ਤੇ ਬਾਈ ਕਹਿੰਦਾ ਵੀ ਆਪਾਂ ਨਾ 15,000 ਰੁਪਇਆ ਪਰ ਵੱਛੀ ਦੇ ਹਿਸਾਬ ਨਾਲ ਦੇ ਦਾਂਗੇ। ਜੇ ਕੋਈ ਕੱਲੀ ਕੱਲੀ ਖਰੀਦੂਗਾ ਤੇ ਫਿਰ ਉਹੋ ਜਿਹਾ ਰੇਟ ਹੋ ਜੂ। ਤੇ ਜਿਹੜੇ ਭਰਾ ਦੇ ਸੱਜਣੋਂ ਵੱਛੀਆਂ ਇਹ ਪਸੰਦ ਆਉਂਦੀਆਂ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਈ ਦਾ ਨੰਬਰ ਹੈ ਜਿਹੜਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਤੇ ਆਪਾਂ ਫੇਰ ਮਾਰ ਦਨੇ ਦੁਬਾਰਾ ਕੈਮਰਾ ਸਾਰੇ ਪਸ਼ੂਆਂ ਤੇ। ਬਹੁਤ ਸੋਹਣੀਆਂ ਵੱਛੀਆਂ ਆ ਗਈਆਂ ਬਰੀਡ ਵਾਲੀਆਂ। ਪਿੰਡ ਘੋਲੀਆ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ। ਤੇ ਜਿੰਨੇ ਭਰਾ ਆਪਣੇ ਵੀਡੀਓ ਤੇ ਚੈਨਲ ਤੇ ਆਏ ਆ, ਸਾਰੇ ਭਰਾਵਾਂ ਦਾ ਧੰਨਵਾਦ ਤੇ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।